ਕਿਹੜਾ ਬਾਹਰ ਨਿਕਲ ਓਏ ਵੱਡਿਆ ਬਦਮਾਸ਼ਾ, ਆ ਦੇਖ।
ਆ ਦੇਖ ਤੇਰੇ ਦਰ ਤੇ ਮੌਤ ਆਈ ਆ ਓਏ। ਕਹਿੰਦਾ ਕਹਿੰਦਾ ਟ੍ਰੇਨ ਘੋੜਾ ਗਿਆ, ਮਾੜਾ ਵਿਸ਼ਵਾਸ ਰੱਖੋ। ਆ ਵਿਸ਼ਵਾਸ ਕੀ ਟ੍ਰੇਨ ਕੀ ਕਰੂ ਜੋ ਥੱਲੀ ਸਿਰ ਤੇ। ਉਹ ਧੀਰੇ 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 ਸੇ ਮੇਰੀ ਜ਼ਿੰਦਗੀ ਮੇਂ ਆਨਾ। ਹਾਂ ਉਹ ਗੱਗੇ ਇਹਨਾਂ ਤੋਂ ਮੋੜਿਆ ਕਰ ਆ ਤੇ ਇਹਦੇ ਇੰਨੀ ਉਹ ਗੱਗੇ ਵਾਲੇ ਦੇ ਲਗਾਮਾਂ ਆਈਆਂ ਨਹੀਂ ਹੈਗੀਆਂ। ਸਰੀਕਾਂ ਟੀਚਰਾਂ ਜੇ ਨਾ ਭਾਰ ਬੁਲਾਇਆ। ਮਿੱਤਰੋ, ਬਲੌਗ ਦਾ ਆਨੰਦ ਮਾਣੋ, ਅੰਤ ਤੱਕ ਦੇਖਿਓ, ਬਹੁਤ ਕੁਛ ਹੈ। ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਜਿੰਦਰ ਬੁੱਗਰ, ਨਾਲ ਆ ਮੇਰੇ ਭੌਂਗੂ ਲਾਡੀ
ਸਤਿ ਸ੍ਰੀ ਅਕਾਲ ਜੀ।
ਪੰਜਾਬ ਕੇ
ਗੱਗਾ ਜਵੰਦਾ ਪਿੰਡੀ ਵਾਲਾ। ਅਸੀਂ ਪਹੁੰਚ ਚੁੱਕੇ ਹਾਂ, ਅਸੀਂ ਘਰੋਂ ਨਿਕਲ ਚੁੱਕੇ ਹਾਂ, ਪਹੁੰਚ ਚੁੱਕੇ ਹਾਂ ਅਸੀਂ ਸੁਖਨਾ ਲੇਕ ਤੇ। ਠੀਕ ਹੈ, ਇਹ ਗੱਗੀ ਦੀ ਡਿਮਾਂਡ ਤੇ ਵੀ ਮੈਂ ਭਾਈ ਲੇਕ ਦੇਖਣੀ ਆ। ਇੱਕ ਇਹ ਬਲੌਗ ਤੁਸੀਂ ਧਿਆਨ ਨਾਲ ਦੇਖਿਓ, ਇਹ 'ਚ ਸਾਰੀ ਟੂਰ ਦਾ, ਖਾਣ ਪੀਣ ਦਾ, ਰਹਿਣ ਪਹਿਣ ਦਾ। ਅਸੀਂ ਇੱਕ ਰੁਪਈਆ ਖਰਚਾ ਨਹੀਂ ਦੱਸਦੇ, ਅਸੀਂ ਘਰੋਂ ਮਸਾਂ ਮੰਗ ਤੰਗ ਕੇ ਲੈ ਕੇ ਆਏ ਹਾਂ। ਕੋਈ ਜਾਣਕਾਰੀ ਨਹੀਂ ਇਹ ਬਲੌਗ 'ਚ, ਠੀਕ ਹੈ। ਕਿਤੇ ਕਹੋ ਵੀ ਕਿੰਨੇ ਕਿੱਥੇ ਲੱਗ ਗਏ, ਕਿੰਨੇ ਤੇਲ ਕਿੰਨਾ ਮੱਚ ਗਿਆ, ਕੁਛ ਨਹੀਂ, ਬਸ ਇੰਜੋਏ ਕਰਨਾਗਾ। ਐਵੇਂ ਸਾਡੇ ਘਰ ਦੇ ਵੀ ਦੇਖਦੇ ਨੇ ਬਲੌਗ, ਸਾਡੇ ਘਰੇ ਕਲੇਸ਼ ਪਈ ਤੁਸੀਂ ਇੰਨੇ ਪੈਸੇ ਲਾਏ। ਚੰਗਾ ਪੰਜਾਬੀਓ,
ਚੰਗਾ ਹੀ ਪੰਜਾਬੀਓ, ਨਾਲ ਜੁੜੇ ਰਹੋ ਜੀ।
ਚੰਗਾ ਹਾਂ, ਨਾਲ ਜੁੜੇ ਰਹੋ। ਆਹ ਕਾਂ ਜਾਂਦਾ ਤੇ ਕਾਂ ਜਾਂਦਾ
ਗਿਆ ਆਉ ਗਿਆ।
ਮਨ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ।
ਡੀਲੇ ਤੇ ਵਲੌਗਿੰਗ ਸਟਾਰਟ ਹੈ। ਐ ਮੰਨੋ ਵੀ ਅਸੀਂ ਜਨਵਰੀ ਤੇ ਲੱਗਿਆ ਫੈਸਲਾ ਕਰਨ ਵੀ ਕਿੱਥੇ ਜਾਣਾ ਕਿੱਥੇ ਨਾ। ਅੱਜ ਇਕੱਤੀ ਤਰੀਕ ਹੋ ਗਈ, ਕੱਲ ਨੂੰ ਇੱਕ ਜੂਨ ਹੋ ਜਾਊਗਾ। ਵੀ ਸਾਥੋਂ ਡਿਸਾਈਡ ਨਹੀਂ ਹੋਇਆ, ਫੈਸਲਾ ਨਹੀਂ ਲੈਤਾ ਗਿਆ। ਮੇਨ ਗੱਲ ਇਹ ਆ ਵੀ ਯਾਰ ਜਦੋਂ ਕਿਤੇ ਘੁੰਮਣ ਫਿਰਨ ਜਾਣਾ, ਮੈਂ ਤਾਂ ਇਹ ਦੇਖਿਆ ਵੀ ਜੇ ਤੁਸੀਂ ਘਰੋਂ ਨਿਕਲ ਗਏ ਤਾਂ ਤੁਹਾਡਾ ਘੁੰਮਣ ਫਿਰਨੀ ਆ, ਠੀਕ ਆ। ਇਹ ਹੁਣ ਕਹਿੰਦੇ ਅਸੀਂ ਚੰਡੀਗੜ੍ਹ ਰਹਿਣਾ, ਮੈਂ ਕਿਹਾ ਬਈ ਕਿਤੇ ਲੈ ਜਾਓ ਬਸ, ਕਿਰਾਂ ਘਰੋਂ ਨਿਕਲ ਗਏ, ਚਾਹੇ ਯਾਰ ਪਾਤੜੀ ਰਾਤ ਕੱਟ ਲਓ, ਚਾਹੇ ਪਟਿਆਲੇ ਕੱਟ ਲਓ ਯਾਰ, ਚਾਹੇ ਭਵਾਨੀਗੜ੍ਹ ਪੈ ਜਾਓ, ਜਦੋਂ ਘਰੋਂ ਹੀ ਨਿਕਲ ਗਏ ਫਿਰ ਤਾਂ ਬਸ ਆਇਆ ਵੀ ਉੱਥੇ ਹੀ ਸਾਰਾ ਕੁਛ ਆ ਜਿੱਥੇ ਰਹਿ ਗਏ। ਇਹ ਮਾਹੌਲ ਹੁੰਦਾ ਬੰਦਿਆਂ ਦੇ ਆਪਦੇ ਸਾਰੇ ਵੀ ਕਿਵੇਂ ਦਾ ਬਣਾਉਣਾਗਾ, ਜੇ ਤਾਂ ਊਂ ਹੀ ਹੋਣਾ। ਇੱਕ ਆਇਆ ਵੀ ਥੋੜਾ ਜਿਹਾ ਨਾ ਵੀ ਇਹ ਚੀਜ਼ ਨਾ ਲੈ ਕੇ ਚੱਲਿਆ ਕਰੋ ਵੀ ਆਪਾਂ ਉੱਥੇ ਪਹੁੰਚਣਾ, ਲੋਕੇਸ਼ਨ ਤੇ ਜਾਣਾ, ਉਹ ਥਾਂ ਤੇ ਜਾਣਾ। ਇਹ ਨਹੀਂ ਡੈਸਟੀਨੇਸ਼ਨ ਨਹੀਂ ਕਿਸੇ ਆਪਣਾ ਮੰਜ਼ਿਲ ਨਹੀਂ ਹੈਗੀ ਕੋਈ ਵੀ। ਲਾ ਲਓ ਮੇਰੀ ਅੰਗਰੇਜ਼ੀ ਐਸੀ ਵੈਸੀ ਥੋੜੀ ਮੈਂ ਮਾਰੂੰਗਾ ਤਾਂ ਹੈਗਾ ਵੀ ਜੇ ਤੁਸੀਂ ਮੰਜ਼ਿਲ ਮਿੱਥ ਕੇ ਚੱਲੋਗੇ ਤਾਂ ਤੁਹਾਨੂੰ ਇੰਜੋਏ ਨਹੀਂ ਹੋਣਾ। ਜੇ ਤੁਸੀਂ ਐਂ ਕਹੋਗੇ ਵੀ ਤਾਂ ਉੱਥੇ ਜਾ ਕੇ ਗੱਡੀ ਖੜਾਉਣੀ ਆ, ਨਾ, ਇਹ ਤਾਂ ਜਿੱਥੇ ਤੁਸੀਂ ਹੈਗੇ ਹੋ ਉੱਥੇ ਇੰਜੋਏ ਕਰੋ, ਠੀਕ ਆ। ਕੋਈ ਕੋਈ ਮੰਜ਼ਿਲ ਨਹੀਂ ਹੋਣੀ ਚਾਹੀਦੀ ਤੇ ਵੀ ਕਿੱਥੇ ਰਾਤ ਪੈ ਗਈ ਉੱਥੇ ਕੱਟ ਲਈ, ਜਿੱਥੇ ਕਮਰਾ ਮਿਲਿਆ ਉੱਥੇ ਪੈ ਗਏ।
ਬਿਲਕੁਲ ਜੀ ਬਿਲਕੁਲ।
ਉਹ ਚੀਜ਼ ਨਹੀਂ ਹੈਗੀ ਵੀ ਹੱਕੋ, ਹਾਂ ਵੀ ਉਹ ਚੀਜ਼ ਨਹੀਂ ਹੈਗੀ ਵੀ ਹੱਕੋ ਗੱਡੀ ਸ਼ਿਮਲੇ ਮਾਰੋ, ਮਨਾਲੀ ਮਾਰੋ, ਆਪਾਂ ਫਲਾਨੀ ਥਾਂ ਦੇਖਣੀ ਆ ਫਲਾਨੀ ਥਾਂ।
ਮਤਲਬ ਕੱਲੇ ਕੱਲੇ ਪਲ ਨੂੰ ਐਕਸਪਲੋਰ ਕਰਨਾ ਵਧੀਆ, ਇੰਜੋਏ। ਨੋ ਨੋ ਨੋ,
ਆਹ ਤੁਹਾਡੀ ਭੈਣ ਤੇ ਉਹ ਕੌਣ ਬੈਠਾ ਓਏ, ਉਹ ਕੌਣ ਬੈਠਾ ਓਏ? ਪਿਸ਼ੌਰ ਵਾਲਾ ਪੰਜਾਬੀ, ਉਹ ਪਿਸ਼ੌਰ ਵਾਲਾ ਕਹਿੰਦੇ ਲਾਈਟ ਦੇ ਚਾਨਣ ਚ ਹੈ। ਆ ਆ ਤੇਰੀਆਂ ਲਹਿਰਾਂ ਪਿਸ਼ੌਰ ਵਾਲਿਆ, ਆ ਤੇਰੇ ਪੋਜ, ਆ ਤੇਰੀ ਸਮਾਈਲ। ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸ ਦੇਣਾ ਚਾਹਣਾ ਵੀ ਅਸੀਂ ਸਾਰੇ ਇਕੱਠੇ ਆ, ਵੀ ਇੱਕ ਬੰਦਾ ਸਾਡੇ ਨਾਲ ਨਹੀਂ ਹੈਗਾ, ਉਹਨੂੰ ਅਸੀਂ ਮਿਸ ਕਰ ਰਹੇ ਆ। ਉਹ ਸੇਰਾ ਜੱਟ ਸੌਦਾ ਪਿੰਡ ਨਮੋਲ ਤੋਂ ਸ਼ਮਸ ਪੰਗੂ, ਦੋ ਸ਼ਬਦ ਕਹਿਣਾ ਚਾਹਣਾ ਉਹਦੇ ਬਾਰੇ।
ਮੈਂ ਤਾਂ ਜਮੀ ਨਹੀਂ ਦੀਂਦਾ।
ਆਪਾਂ ਤਾਂ ਪਾ
ਚੱਲ ਦਿਖੇ ਨਾ ਦਿਖੇ, ਤੇ ਵੀ ਥੋੜੀ ਜਿਹੀ ਮਜ- ਕੋਈ ਮਜਬੂਰੀਆਂ ਹੋ ਗਈਆਂ ਉਹਨਾਂ ਨੂੰ, ਕੰਮਕਾਰ ਹੋ ਗਏ। ਜੇ ਉਹ ਬੰਦਾ ਅੱਜ ਸਾਡੇ ਨਾਲ ਹੁੰਦਾ ਤਾਂ ਹੋਰ ਵੀ ਚਾਰ ਚੰਦ ਲੱਗ ਜਾਂਦੇ, ਕਿਉਂਕਿ ਪਾਣੀ ਛਕ ਲਿਆ ਜੀ।
ਹਾਂਜੀ,
ਤੇ ਇੱਕ ਜਿੰਨੀ ਜਾਣਕਾਰੀ ਸਾਂਝੀ ਕਰ ਸਕਦੇ ਆ ਕਰਾਂਗੇ, ਬਹੁਤ ਹੀ ਲਾਹੇਵੰਦ ਹੈ। ਜਿਹੜੇ ਵੀਰ ਮੋਹਾਲੀ ਜਾਂ ਮੋਹਾਲੀ ਆ ਨਾ ਇਹ, ਮੋਹਾਲੀ ਹਾਂ ਥ੍ਰੀ ਬੀ ਟੂ ਦੇ ਨੇੜੇ ਆ ਇਹ।
ਮੋਹਾਲੀ ਥ੍ਰੀ ਬੀ ਟੂ, ਥ੍ਰੀ ਬੀ ਟੂ ਦੇ ਲਾਗੇ
ਤੇ ਖਾਣ ਪੀਣ ਦੀ ਜਗ੍ਹਾ ਹੈ, ਕਿਉਂਕਿ ਮੇਨ ਰੋਟੀ ਪਾਣੀ ਦੀ ਹੁੰਦਾ, ਪਿੰਡਾਂ ਵਾਲਿਆਂ ਨੂੰ ਵੀ ਰੋਟੀ ਪਾਣੀ ਘਰ ਵਰਗਾ ਮਿਲ ਜੇ ਹਨਾ, ਜਮਾ ਸਸਤਾ। ਤੁਹਾਨੂੰ ਆਹ ਢਾਬੇ ਤੇ ਨਿਗਾਹ ਮਰਵਾਉਣਾਗਾ। ਸੌ ਭੈਣਾਂ ਦਾ ਢਾਬਾ ਆਹੇ, ਮੈਂ ਦੂਜੇ ਲੋਡ ਕਰਕੇ ਦਿਖਾਊਂ ਬੈਕ ਕੈਮਰੇ ਨਾਲ।
ਭੈਣਾਂ ਦਾ ਢਾਬਾ ਗਾ,
ਭੈਣ ਦਾ ਢਾਬਾ, ਸੌ ਰੁਪਏ ਦੀ ਪਲੇਟ ਆ, ਜਿੰਨਾ ਮਰਜ਼ੀ ਖਾ ਸਕਦੇ ਹੋ, ਬੱਫੇ ਸਿਸਟਮ ਆ ਉਰੇ, ਠੀਕ ਆ, ਅਨਲਿਮਟਿਡ ਆ, ਚਾਹੇ
ਅਨਲਿਮਟਿਡ ਹੈਗਾ। ਚਾਰ ਪੰਜ ਦਾਲਾਂ ਨੇ ਗੀਆਂ, ਨਿਊਡਲ ਆ, ਪਾਸਤਾ ਗਾ, ਠੀਕ ਆ।
ਤਿੰਨ ਪ੍ਰਕਾਰ ਦੀ ਰੋਟੀ ਆ।
ਹਾਂ, ਚਾਵਲ ਨੇ, ਝੋਨਾ ਆਪਣਾ।
ਹਾਂ ਠੀਕ ਆ, ਹੈਗੀਆਂ ਘੱਟੋ ਝੋਨਾ ਹੈਗਾ, ਘੱਟੋ ਘੱਟ ਦਸ ਆਈਟਮਾਂ ਹੈਗੀਆਂ, ਠੀਕ ਆ।
ਹਾਂ ਹਾਂ, ਵਧੀਆ ਖਾ ਸਕਦੇ ਹੋ।
ਵੀ ਸੌ ਰੁਪਏ 'ਚ ਯਾਰ ਜਿੰਨਾ ਮਰਜ਼ੀ ਖਾਓ, ਚਾਰ ਵਾਰੀ ਪਾ ਲਓ, ਪੰਜ ਵਾਰੀ ਪਾ ਲਓ, ਠੀਕ ਆ।
ਬਾਕੀ ਉਹ ਤਾਂ ਕਿਤੇ ਮਰਜ਼ੀ ਖਾਈ ਚੱਲੋ, ਕੁਛ ਵਾਧੂ ਆ ਉਰੇ, ਕੁਛ ਵੀ ਆਇਆ ਸਿੰਪਲ ਆ ਉਰੇ
ਵੀ ਵੀ ਸਿੰਪਲ ਵੀ ਹੈਗਾ, ਨਾਲੇ ਸੌ ਰੁਪਏ 'ਚ ਬੰਦਾ ਰੱਜ ਵੀ ਲੈਂਦਾ ਹੈਗਾ, ਪਿਓਰ ਵੈਜ ਆ।
ਤੇ ਪਿਓਰ ਵੈਜ।
ਆਹ ਲੋਕੇਸ਼ਨ ਹੈ ਭੈਣਾਂ ਦਾ ਢਾਬਾ ਮੋਹਾਲੀ, ਠੀਕ ਆ, ਥ੍ਰੀ ਬੀ ਟੂ ਦੇ ਨੇੜੇ ਆ ਇਹ ਜਮਾ। ਆਪਣਾ ਮੈਪ ਤੇ ਭਰ ਲਿਓ ਤੇ ਇਹਦੇ ਨਾਲ ਠੇਕਾ ਹੈਗਾ। ਹਾਂਜੀ ਮਿੱਤਰੋ, ਇੱਕ ਤੁਹਾਡੇ ਨਾਲ ਫੋਟੋ ਸਾਂਝੀ ਕਰਨੀ ਹੈ ਵੀ ਆਪਣੇ ਵੀ ਜਾਮਣਾ ਹੈਗੀਆਂ। ਜਾਮਣਾ ਇੱਥੇ ਇੱਕ ਪਹਾੜ 'ਚ ਜਾਮਣ ਮਿਲੀ ਆ ਸਾਨੂੰ। ਇੰਨਾ ਬੂਰ ਆਪਣੀਆਂ ਜਾਮਣਾ ਤੇ ਨਹੀਂ ਦੇਖਿਆ ਜਿੰਨਾ ਆਹ ਜਾਮਣ ਤੇ ਆ। ਸਾਨੂੰ ਬੈਕ ਕੈਮਰੇ ਨਾਲ ਦਿਖਾਉਣੇ ਆ। ਦੇਖੋ, ਇੰਨਾ ਬੂਰ ਨਹੀਂ ਦੇਖਿਆ, ਦੇਖ ਜਾਮਣ ਤੇ ਬੂਰ ਦੇਖ, ਭਰੀ ਪਈ ਆ ਜਾਮਣ। ਇਹ ਪਤਾ ਨਹੀਂ ਪਹਾੜਾਂ ਕਰਕੇ ਆ, ਇਹ ਬੂਰ ਹੀ ਵਾਲਾ ਯਾਰ। ਪਤਾ ਨਹੀਂ ਭਾਈ ਮੌਸਮ ਦਾ ਫਰਕ ਆ ਆਪਣੇ ਨਾਲੋਂ ਕੋਈ, ਪਤਾ ਨਹੀਂ ਕੋਈ ਵੈਰਾਈਟੀ ਹੋਰ ਹੈ। ਹੈਂ, ਬਾਹਲੀ ਭਰੀ ਪਈ ਆ ਬੂਰ। ਤੁਹਾਡੀ ਭੈਣ ਦੀ। ਖੜ ਜਾ ਖੜ ਜਾ ਖੜ ਜਾ।
ਇਹ ਮੱਛਰ ਨਹੀਂ ਹੈ ਸਰ, ਮਾਖੋ ਮਾਖੋ ਹੈ।
ਮਾਖੋ ਮਾਖੋ ਤਾਂ ਰਾਤ ਨੂੰ। ਹਾਂ ਹਾਂ, ਕੋਈ ਨਾ ਕੋਈ ਨਾ, ਲਾ ਲਿਆ ਉਹ ਤਾਂ। ਲੈ ਵੀ ਕਹਿੰਦੇ ਕੱਟਾ ਨਾਜਰ ਫਫੜ ਸੋਲਣ ਪਹੁੰਚ ਚੁੱਕਿਆ ਮੇਰੇ ਵੀਰੋ। ਹਾਂ, ਕਰਦਿਆਂ ਕਰਦਿਆਂ ਖੜ ਜਾ, ਹਜੇ ਸਫ਼ਰ ਦੂਰ ਦਾ ਸੀ ਨਾ ਆਪਣਾ, ਸਫ਼ਰ ਤਾਂ ਏਡਾ ਲੰਮਾ ਦੀ ਭੁੱਖ ਲੱਗੇ ਹੈ।
ਕੰਜਰੋਂ ਖਾਣ ਪੀਣ ਦਾ ਦੇਖ ਲੈ।
ਚੰਡੀਗੜ੍ਹ ਤੋਂ ਸੋਲਣ ਤੱਕ ਇਹਨੂੰ ਭੁੱਖ ਲੱਗੇ ਹੀ। ਤੜਕੇ ਦਾ ਦਸ ਵਜੇ ਦਾ ਚੱਲਿਆ ਹੋਇਆ ਚੋਪਰ, ਕਹਿੰਦੇ ਸੋਲਣ ਕਿੰਨੇ ਵਜੇ ਪਹੁੰਚਿਆ? ਅੱਠ ਬਾਈ ਤੇ ਪਹੁੰਚਿਆ ਮੇਰੇ ਵੀਰੋ। ਕਮਰਾ ਵੀ ਕਹਿੰਦੇ ਖੁੱਲਾ ਆ। ਆ ਝੋਟਿਆ, ਆ ਝੋਟਾ, ਸ਼ਾਵਾ ਸ਼ਾਵਾ। ਉਧਰ ਮੁੰਡੇ ਬੈਠੇ ਨੇ ਭਾਈ, ਗੱਗ ਬੈਠਾ ਇੱਧਰ ਆ। ਆ ਤੇਰੀ ਵਿਕਟਰੀ ਆ, ਛਾਵਾ ਛਾਵਾ। ਹਾਂਜੀ, ਅਸੀਂ ਪਹਿਲੀ ਕਹਿ ਚੁੱਕੇ ਸੀ। ਲੈ ਪੰਗੂ ਮਾੜਾ ਜਿਹਾ ਇੱਧਰ ਝਾਕ।
ਅਸੀਂ ਪਹਿਲਾਂ ਬਲੌਗ 'ਚ ਕਿਹਾ ਸੀ ਵੀ ਸਾਡੀ ਕੋਈ ਮੰਜ਼ਿਲ ਨਹੀਂ ਹੈਗੀ, ਵਿੱਚ ਕਹਿਣਗੇ ਯਾਰ ਵੀ ਇਹ ਚੰਡੀਗੜ੍ਹ ਤੋਂ ਯਾਰ ਇੱਕ ਦਿਨ 'ਚ ਸੋਲਨ ਹੀ ਪਹੁੰਚੇ ਨੇ, ਵੀ ਅਸੀਂ ਐਂ ਮਤਲਬ ਤੁਰ ਕੇ ਆਏ ਹਾਂ ਅਸੀਂ, ਠੀਕ ਆ।
ਆ ਨਜ਼ਾਰੇ ਲੁੱਟੇ।
ਸਾਡਾ ਕੋਈ ਇਹ ਟੀਚਾ ਨਹੀਂ ਹੈਗਾ ਵੀ ਅਸੀਂ ਆਹ ਬਾਈ ਨੀ ਬਾਟ ਕੱਢਣੀ ਆ ਜਾਂ ਉਹ ਚੀਜ਼ ਦੇਖਣੀ ਆ। ਜਿੱਥੇ ਵੀ ਹੈਗੇ ਆ, ਬਸ ਮੈਂ ਕੱਲ੍ਹ ਵੀ ਕਿਹਾ ਸੀਗਾ, ਅੱਜ ਦੂਜਾ ਦਿਨ ਹੋ ਗਿਆ, ਵੀ ਜਿੱਥੇ ਵੀ ਹੈਗੇ ਆ ਉੱਥੇ ਹੀ ਪੈ ਜਾਓ। ਕਹਿੰਦਾ ਮੰਜ਼ਿਲ ਦਾ ਕੋਈ ਨਜ਼ਾਰਾ ਨਹੀਂ ਹੁੰਦਾ, ਨਜ਼ਾਰਾ ਸਫ਼ਰ ਦਾ ਹੁੰਦਾ, ਜਿਹੜਾ ਸਫ਼ਰ ਹੁੰਦਾ ਬਸ ਉਹੀ ਉਹੀ ਆਨੰਦ ਹੁੰਦਾ ਉਹ 'ਚ ਹੀ। ਤੇ ਦੋ ਸ਼ਬਦ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ।
ਕੁਛ ਨਹੀਂ ਮਿੱਤਰੋ, ਸਭ ਤੋਂ ਵੱਡੀ ਗੱਲ ਆ ਵੀ ਅਸੀਂ ਘਰੋਂ ਨਿਕਲੇ ਹੋਏ ਆ।
ਹਾਂ ਹਾਂ, ਅਸੀਂ ਘਰੋਂ, ਮੇਨ ਗੱਲ ਘਰੋਂ ਨਿਕਲੇ ਹੋਏ ਆ।
ਆਹ ਫੋਟੋ ਬੜੀ ਸੋਹਣੀ ਹੈ, ਦੇਖਿਆ ਤਾਂ ਫੋਟੋ ਕਢਾਉਣ ਵਾਲੀ ਹੈ ਮੇਰੀ ਆਪਦੀ।
ਕਿਹੜੀ?
ਕੋਈ ਗੁੱਸਾ ਨਹੀਂ ਕਿਸੇ ਨਾਲ, ਕੋਈ ਕੁਛ ਨਹੀਂ, ਬਸ ਤੁਸੀਂ ਸੱਚ ਤੇ ਖੜਨਾ ਵੀ ਆਹ ਫੋਟੋ ਦੱਸੋ ਵੀ ਕਢਾ ਵਾਲਾ ਗਾ ਇਹ ਫੋਟੋ।
ਜੇ ਸੱਚ ਤੈਨੂੰ ਦਰਸ਼ਕ ਮੇਰੇ ਵਾਂਗੂ ਹੀ ਨੇ, ਮੈਂ ਤੈਨੂੰ ਸੱਚ ਦੱਸਣਾ, ਇਹਨੂੰ ਡਿਲੀਟ ਮਾਰ ਦੇ, ਤਾਂ ਕੁਛ ਨਹੀਂ ਕਹਿੰਦੇ।
ਹਾਂ ਆ ਦੇਖੋ। ਨਹੀਂ ਚਲੋ ਯਾਰ, ਭੁੱਖ ਬੜੀ ਲੱਗੀ ਪਈ ਆ ਓਏ, ਆ ਜਾਓ।
ਹੁਣ ਲੱਗੀ ਆ ਖੁੱਡੇ ਨੂੰ, ਐਂ ਕਰਦੇ ਆ ਮਾੜਾ ਜਿਹਾ ਨਾ ਇਹਨੂੰ ਪੁੱਛ ਲੈਂਦੇ ਆ ਜੇ ਤਾਂ ਉਹ ਨੇੜੇ ਤੇੜੇ।
ਹੂੰ ਜੇ ਤਾਂ ਦੇਊ ਇਹ ਬੱਤ ਦਾ।
ਉਹ ਗੱਲ ਹਿਸਾਬ ਦੀ ਆ ਗਈ, ਖੜ ਜਾ ਖੜ ਜਾ ਫਿਰ ਕਰਦੇ ਆ। ਮੈਂ ਤੁਹਾਨੂੰ ਕਿਹਾ ਸੀ ਇਹ 'ਚ ਕੋਈ ਹਿਸਾਬ ਨਹੀਂ ਦੇਣਾ ਅਸੀਂ।
ਹਾਂ
ਆਨੰਦ ਲਓ ਯਾਰ, ਬਸ ਕੁਛ ਖਾ ਲਓ ਕੁਛ ਪੀ ਲਓ, ਘਰੇ ਨਾ ਦੱਸੋ ਬਸ।
ਬਸ।
ਚੰਗਾ ਬਈ ਮੁੰਡਿਓ, ਕੱਲ੍ਹ ਨੂੰ ਮਿਲਦੇ ਆ।
ਸਤਿ ਸ੍ਰੀ ਅਕਾਲ ਪੰਜਾਬੀਓ।
ਅੱਜ ਦਾ ਵਲੌਗ ਹੈ ਇੱਕ ਮਿੰਟ ਦਾ, ਇੱਕ ਇੱਕ ਮਿੰਟ ਦਾ, ਇੱਕ ਮਿੰਟ ਦਾ ਵਲੌਗ ਹੈ।
ਬਸ ਠੀਕ ਆ, ਇੱਕ ਮਿੰਟ ਦਾ ਇਹਨੂੰ ਉਹਨੂੰ ਸ਼ਾਰਟ ਚ ਪਾ ਦਾਂਗੇ, ਸ਼ਾਰਟ ਚ ਪਾ ਦਾਂਗੇ ਉਹਨੂੰ।
ਹੈਂ। ਆਹ ਕੀ ਚੀਜ਼ ਹੈ ਭੰਗੂ, ਆਹ ਦੱਸ ਸਕਦੇ ਤੂੰ? ਆ ਇਹ ਕਿੰਗ ਫੂਲ ਕੀ ਚੀਜ਼ ਹੈ ਇਹ? ਆ ਆ ਬਣ ਗਿਆ ਜਮਾਂ ਹੀ, ਆ ਜਮਾਂ ਹੀ ਬਣ ਗਿਆ। ਗੱਲ ਕਰ, ਮੈਂ ਦੂਰ ਹੋਣਾ ਜੀ ਥੋੜਾ ਜਿਹਾ, ਮਿਸ ਕਰ ਗਏ ਦਰਸ਼ਕ, ਕੂਫੂ ਮਿਸ ਕਰ ਗਏ ਤੇਰਾ।
ਉਹੀ ਆ।
ਇਧਰੋਂ ਸਾਫ਼ ਆਉਂਦੀ ਆ, ਕੂਫੂ ਕਰ ਮਾੜਾ ਜਿਹਾ, ਦੂਰ ਹੋਣਾ ਮੈਂ। ਹਾਂ ਚੱਲ ਕਰ। ਆ ਤੇਰੀਆਂ ਤੇਰੀਆਂ ਲਹਿਰਾਂ।
ਇਹਦੇ ਵਿੱਚ
ਕਿਹੜੀ ਐ?
ਰਬੜੀ ਵਾਲੀ।
ਭੇਡਾਂ ਦਾ ਦੁੱਧ, ਭੇਡਾਂ ਦਾ, ਪਹਾੜੀ ਭੇਡਾਂ ਦਾ ਦੁੱਧ।
ਰਬੜੀ ਵਾਲੀ ਐ। ਬੋਤੀ ਦੇ ਦੁੱਧ ਦੀ ਐ, ਬੋਤੀ ਦੇ ਦੁੱਧ ਦੀ, ਬੋਤੀ ਦੇ ਦੁੱਧ ਦੀ ਐ ਇਹ, ਬੋਤੀ ਦੇ ਦੁੱਧ ਦੀ ਐ,
ਕਿਹੜੀ?
ਦੁੱਧ इस इसमें मिल्क कौन सा है, किसका है?
भैंस का।
भैंस का नहीं होगा, पहाड़ी भेड़ का होगा।
ਬੋਤੀ ਦਾ।
पहाड़ी भेड़ का नहीं है, भैंस का है।
हाँ
डेयरी खुली है, सुबह खिला दूंगा आपको।
पक्की बात है, पक्की बात।
ਇਧਰ ਜੀਭ ਤੇ ਲਵਾ ਦੇ, ਸਕੈਨ ਮਿੰਟ ਚ ਕਰ ਦੂ। ਦੱਸ ਤੂੰ ਕਿਹੜੀ ਕਿੰਨੇ ਫੈਂਟ ਵਾਲਾ ਦਿੱਤਾ, ਠੀਕ ਆ। ਆ ਚਿਊ ਮਿਊ ਕੂਫੂ ਕੂਫੂ ਕਿੰਗ ਆ ਗਿਆ ਇੱਧਰ, ਪੰਕੂ ਕੂਫੂ ਕਿੰਗ ਆ ਗਿਆ।
राबड़ी में डुबो के देना।
ਅੱਛਾ ਇਹ ਚ ਡਬੋ ਕੇ ਦਿੰਦੇ ਹੋ। ਆਹ ਕੀ ਚੀਜ਼ ਹੈ ਯਾਰ?
ਰਬੜੀ, ਇਹ ਹੈ ਰਾਬੜੀ।
ਰਬੜੀ ਆ। ਹਸਬੈਂਡ ਆਫ ਬਫੇਲੋ ਜਾ ਰਿਹਾ, ਹਸਬੈਂਡ ਆਫ ਬਫੇਲੋ। ਖਿੱਚ ਮਾੜਾ ਜਿਹਾ ਸਰੀਰ ਨੂੰ ਝੋਟਿਆ, ਆ ਝੋਟਿਆ ਦੱਬਦਾ ਨਹੀਂ ਆ ਤੇਰੀਆਂ ਲਹਿਰਾਂ। ਆ ਗਿਆ ਆ ਗਿਆ ਉਹ ਤੁਹਾਡੀ ਭੈਣ ਦੇ। ਉਹ ਹਸਬੈਂਡ ਆਫ ਬਫੇਲੋ, ਉਹ ਕੁੱਤੇ ਭੌਂਕਣ ਲੱਗ ਗਏ। ਮੇਰਾ ਸਾਲਾ ਮੂਹਰੇ ਡਿੱਗੇਗਾ, ਉਹ ਮੂਹਰੇ, ਉਹ ਮੂਹਰੇ ਡਿੱਗੇਗਾ ਮੂਹਰੇ। ਆ ਤੇ ਆ ਝੋਟਿਆ, ਆ ਝੋਟਾ ਗਿਆ।
ਆਹ ਕੀ ਬਾਤ ਹੈ, ਨੇਚਰ ਦੇਖੋ, ਪੰਛੀਆਂ ਦੀ ਆਵਾਜ਼ ਸੁਣੋ, ਦੇਖੋ।
ਐ ਨਹੀਂ ਗੋਰਾ ਹੁੰਦਾ ਵੇ ਤੂੰ ਬਫੈਲੋ ਦੇ ਆ, ਹਸਬੈਂਡ ਆਫ ਬਫੈਲੋ। ਇੱਧਰ ਮਾੜਾ ਮੋਟਾ ਹਾਰ ਸ਼ਿੰਗਾਰ ਲਾਉਂਦੇ ਹੋਏ ਉੱਧਰ ਸਾਡੇ ਗੱਗਾ ਜੀ ਬੈਠੇ ਨੇ। ਮੌਸਮ ਕਹਿੰਦੇ ਮੀਂਹ ਪੈ ਚੁੱਕਿਆ ਹੈ, ਪਹਾੜਾਂ ਤੇ ਇੱਕ ਪਾਸੇ ਧੁੱਪ ਹੈ ਤੇ ਇੱਕ ਪਾਸੇ ਬੱਦਲਬਾਈ ਛਾ ਗਈ ਹੈ।
ਪਹਾੜਾਂ ਦੇ ਵਿੱਚ ਦੂਰ ਟੱਲ ਖੜਕਦੇ ਦੇਖੇ।
ਕਿੱਥੇ ਦੇ ਦੇਖੇ ਤੇ ਲਿਸਕ ਦੇ ਦੇਖੇ, ਪਰਿੰਦਾ ਲਿਸਕ ਰਿਹਾ ਤੇ ਪਰਿੰਦਾ ਲਿਸਕ ਰਿਹਾ। ਉਹ ਵਾਹ ਪਰਿੰਦਿਆ। ਜੀ ਮਿੱਤਰੋ, ਠੀਕ ਠਾਕ ਹੋ? ਲਾ ਵੀ ਚੱਲ ਪਏ ਪੰਜਾਬੀ, ਚੱਲ ਪਏ ਪੰਜਾਬੀ।
ਸੀਟ
ਸੀਟ ਬੈਲਟ ਤਾਂ ਖਰਾਬ ਕਰਤੀ ਮੇਰਾ ਸਾਲਾ, ਇੱਕ ਤਾਂ ਨਾ ਹੱਥ ਨਹੀਂ ਨਿਚਲੇ ਰਹਿੰਦੇ ਇਹਦਾ, ਕਹਿਣਾ ਕਾਹਨੂੰ ਦੁੱਧ ਜੰਮਦਾ। ਤੇ ਆ ਭਾਈ ਮਗਰ ਗੱਗਾ ਪਿੰਡੀ ਵਾਲਾ ਬੈਠਾ ਤੇ ਪੰਗੂ ਪਸੌਰ ਵਾਲਾ, ਲਾਡੀ ਨਮੋਲ ਵਾਲਾ।
ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਲਾਡੀ ਨਮੋਲ।
ਹਾਂ ਹਾਂ, ਤੇ ਅਸੀਂ ਆ ਤੁਰ ਪਏ, ਜਿੱਥੇ ਰਾਤ ਕੱਟੀ ਸੀ ਉੱਥੋਂ ਤੁਰ ਪਏ। ਬਾਰਿਸ਼ ਹੋ ਰਹੀ ਹੈ ਇੱਧਰ ਤੇ ਉਧਰ ਆਪਣੇ ਕਣੀ ਅਸੀਂ ਟੈਂਪਰੇਚਰ ਚੈੱਕ ਕਰਦੇ ਆ, ਉਧਰ ਹੋ ਗਿਆ ਅੱਜ ਦਿਨੇ ਪੈਂਤੀ ਛੱਤੀ ਦਿਖਾਉਂਦੇ ਨੇ, ਕਾਡੀ ਧੁੱਪ ਆਪਣੇ ਕਣੀ। ਤੇ ਐਂ ਕਰ ਕਿਸੇ ਫਰੂਟ ਵਾਲੀ ਦੁਕਾਨ ਤੇ ਲਾ। ਇੱਕ ਰਾਤ ਡਿਸੀਜਨ ਲੈਤਾ ਹਸਬੈਂਡ ਆਫ ਬਫੈਲੋ ਨੇ। ਹਸਬੈਂਡ ਆਫ ਬਫੈਲੋ ਕਹਿੰਦਾ ਵੀ ਅੱਜ ਸਾਰਾ ਦਿਨ ਫਰੂਟ ਹੀ ਚੱਲੂ। ਕਰਦ ਨਵੀਂ ਲੈ ਕੇ ਦੇਤੀ ਇਹਨੂੰ, ਕੱਟ ਕਟਾਈ ਇਹੀ ਕਰੂਗਾ ਤੇ ਚਾਟ ਮਸਾਲਾ ਲੈ ਕੇ ਤੇ ਹੈ ਚਾਟ ਮਸਾਲਾ ਲੈ ਕੇ ਦੇਤਾ ਇਹਨੂੰ।
ਚਾਟ ਬਣਾਊ ਇਹ ਵਧੀਆ, ਚਾਟ ਵਧੀਆ ਬਣਾਊ।
ਹਾਂ, ਆ ਬੂ ਚੈੱਕ ਕਰਾਉਣਾ, ਬੂ ਚੈੱਕ ਕਰੋ ਤੁਸੀਂ ਬੂ। ਇਹੀ ਆਨੰਦ ਆ ਬਸ, ਆ ਸਫ਼ਰ ਦੀ ਆਨੰਦ ਆ ਇੱਥੇ, ਮੰਜ਼ਲ ਮੰਜ਼ਲ ਦਾ ਕੋਈ ਆਨੰਦ ਨਹੀਂ।
ਬਿਲਕੁਲ ਜੀ ਬਿਲਕੁਲ।
ਨਜ਼ਾਰੇ ਲਓ, ਪੈਸੇ ਫੂਕੋ। ਇੱਕ ਜੇ ਤੁਸੀਂ ਟੂਰ ਤੇ ਜਾ ਰਹੇ ਹੋ, ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਤੀ, ਹਸਬੈਂਡ ਆਫ ਬਫੈਲੋ ਚੱਲ ਪਿਆ, ਚੱਲ ਪਿਆ ਫਰੂਟ ਤੇ ਹਸਬੈਂਡ ਆਫ ਬਫੈਲੋ। ਆਹ ਚੀਜ਼ ਲੈਤੀ ਆ ਬਾਈ, ਰੋਟੀ ਘੱਟ ਖਾ ਲਓ ਕਿਉਂਕਿ ਇੱਥੇ ਖਾਣੇ ਬਾਣੇ ਇਹੋ ਜਿਹੇ ਹੁੰਦੇ ਨੇ, ਆਪਣੇ ਵਾਲੀ ਕਣਕ ਇੱਥੇ ਕੋਈ ਨਹੀਂ ਹੈਗੀ, ਇਹ ਵਿੱਚ ਮੈਦਾ ਮੂਦਾ ਮਿਕਸ ਕਰਕੇ ਦਿੰਦੇ ਨੇ ਸਾਰਾ ਕੁਝ। ਚੌਲ ਚੂਲ ਖਾਣੇ ਨੇ ਖਾ ਲਓ, ਆਹ ਚੀਜ਼ ਜ਼ਰੂਰ ਖਾਓ ਯਾਰ, ਠੀਕ ਆ। ਤੁਹਾਨੂੰ ਦਿਖਾਉਂਦੇ ਆ। ਦੇਖ ਕਿਉਂ ਪਏ ਨਾ ਜਣੇ ਪੜਾਕਿਆਂ ਵਾਂਗੂ। ਇਹਨੂੰ ਕੀ ਕਹਿੰਦੇ ਨੇ?
ਨਕਟਰ।
ਹੈ ਨੱਤਰ
ਨਕਟਰ। ਨਕਟਰ ਨਕਟਰ।
ਨਕਤਰ। ਆਹ ਤਾਂ ਸਾਡੇ ਆਉਂਦਾ ਯਾਰ, ਆਹ ਚੀਜ਼ ਤਾਂ ਆ ਆਹ ਚੀਜ਼ ਤਾਂ ਆਹਾ ਆਹ ਚੀਜ਼ ਤਾਂ ਖੁਰਮਾਨੀ ਹੁੰਦੀ ਹੈ ਇਹ ਨਾ।
वो एप्रिकॉट खुरमानी जो तुम्हारे यहाँ मिलती है,
ਠੀਕ ਆ। ਆਲੂ ਬੁਖਾਰਾ, ਆਹਾ ਆਲੂ ਬੁਖਾਰਾ ਹੋ ਗਿਆ।
वो आलू बुखारा।
ਇਹ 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 ਫਰੈਸ਼ ਨੇ ਜਮਾ, ਇਹ ਫਰੈਸ਼ ਤੋੜ ਕੇ ਲਿਆਉਂਦੇ ਤੁਸੀਂ?
बिल्कुल फ्रेश है, पेड़ लगे हुए नीचे।
ਅੱਛਾ, ਨੀਚੇ ਬਾਗ ਹੈ ਇਹਨਾਂ ਦਾ। ਹੈ ਕਮਾਲ ਆ ਯਾਰ, ਨੀਚੇ ਵਾਲਾ ਬਾਗ ਤਾਂ ਨਹੀਂ ਲੱਗਦਾ ਮੈਨੂੰ, ਨੀਚੇ ਦਾ ਭਾਵੇਂ ਨਾ ਇੱਧਰ।
उधर से दिखेगा जब आप ऊपर जाओगे ना, वहां से दिखेगा।
ਹਾਂ, ਇੱਧਰ ਕਹਿੰਦਾ ਥੱਲੇ ਬਾਗ ਆ। ਆ ਟਰਾਲੀ ਲਿਆਉਂਦਾ ਇਹ ਤੜਕੀ ਭਰ ਕੇ। ਠੀਕ ਹੈ, ਇਹ ਖਾਇਆ ਕਰੋ। ਆ ਹਰਾ ਜਿਹਾ ਬਦਾਮ ਆ,
कच्चे बादाम है।
ਕੱਚਾ ਬਦਾਮ, ਕੱਚਾ ਬਦਾਮ ਆ ਹੈਗਾ। ਅਸੀਂ ਆਹ ਲੈ ਲਿਆ ਡੱਬਾ ਜਿਹਾ। ਖਾ ਕੇ ਤੂੰ ਐਂ ਕਹੇਗਾ ਵੀ ਕੀ ਲਿਆਂਦਾ ਇਹ।
ਦੇਖੀਏ।
ਸਾਰੀ ਜ਼ਿੰਦਗੀ ਹਜੇ ਨਾ ਖਾਇਓ ਕਹਿੰਦਾ।
ਹਜੇ ਨਾ ਖਾਓ, ਘੰਟੇ ਨੂੰ ਖਾਓ ਕਹਿੰਦਾ।
ਕਿਉਂ, ਕੀ ਹੋ ਗਿਆ?
ਧੋਤੇ ਹੋਏ ਨੇ।
ਹੈ ਕੀ ਆ?
ਇਹ ਤਾਂ ਯਾਰ ਪਤਾ ਨਹੀਂ ਕੀ ਨਾਂ ਲੈਂਦਾ ਸੀ ਬਲੌਗ ਚ ਦੇਖ।
ਉਹ ਕਹਿੰਦਾ ਇਹਦੀ ਹਵਾ ਨਾ ਨਿਕਲੇ, ਕਹਿੰਦਾ ਫਿਰ ਇਹ ਹੋਰ ਵੀ ਮਿੱਠਾ ਹੋ ਜੂ। ਕਹਿੰਦਾ ਸ਼ਿਮਲੇ ਪਹੁੰਚ ਚੁੱਕੇ ਆ। ਸਵਾਤ ਫੇਰ ਲੈ ਲਈ। ਪਹਿਲਾਂ ਸਵਾਤ ਦਾ ਹੱਲ ਕਰੋ ਆਪਦੀ ਦਾ, ਕਿਉਂਕਿ ਜੇ ਤੁਹਾਡੀ ਸਵਾਤ ਦਾ ਹੱਲ ਹੋ ਗਿਆ, ਰਹਿਣ ਦਾ ਹੱਲ ਹੋ ਗਿਆ, ਤਾਂ ਸਮਝੋ ਸਾਰੇ ਹੱਲ ਹੋ ਗਏ। ਸਵਾਤ ਦਿਖਾਉਣੇ ਤੁਹਾਨੂੰ। ਆਹ ਸਵਾਤ ਲੈ ਲਈ ਭਾਈ। ਸਵਾਤ ਓਕੇ ਕਾਕਾ?
ਜਮਾ ਪੂਰੇ।
ਹੈਂ, ਖੁਸ਼ ਹੋ? ਇੱਥੋਂ ਮਾਂ ਦਾ ਇੱਥੋਂ ਦਿਖਾਉਣਾ। ਲੈ ਦੋ ਬੈੱਡ ਲੱਗੇ ਹੋਏ ਨੇ ਇਹ। ਚੱਕ ਬਈ, ਉਹ ਬੈੱਡ ਇੱਕ ਆਹ ਬੈੱਡ ਹੈ, ਪੱਖਾ ਇੱਥੇ ਇੱਕੋ ਹੀ ਆ, ਕਿਉਂਕਿ ਇਹ ਠੰਡ ਚਾੜ ਦਿੰਦਾ ਬਾਈ ਇੱਕ ਪੱਖਾ ਹੀ। ਇਧਰ ਫਲ ਫਰੂਟ ਰੱਖ ਤਾਂ ਲਿਆ ਕੇ। ਬਾਤ ਹੈ ਬਈ ਜੱਟਾ, ਕਿਆ ਬਾਤ ਹੈ। ਇੱਕ ਤਾਂ ਜਾਣਾ ਆਪਾਂ ਹੋ ਉੱਥੇ ਬਾਬੇ ਦੀ ਮੂਰਤੀ ਕੋਲੇ, ਠੀਕ ਆ। ਤੇ ਜਿਹੜੀ ਇੱਥੇ ਬਾਹਲੀ ਘੁੰਮਣ ਫਿਰਨ ਆਉਂਦੇ ਨੇ, ਮਸ਼ਹੂਰ ਕਰ ਰੱਖੀ ਆ ਆ ਸੀ ਉਹ ਇੱਥੇ ਜਾਂਦੇ ਨੇ ਬਾਈ ਇਹ। ਹੁਣ ਅਸੀਂ ਵੀ ਜਾਵਾਂਗੇ, ਇੱਥੇ ਤੁਰ ਕੇ ਜਾਵਾਂਗੇ, ਅਸੀਂ ਖੜੇ ਹੋ ਰਹੇ ਹਾਂ ਅਸੀਂ। ਹਾਂਜੀ ਮਿੱਤਰੋ, ਟਿਕਟਾਂ ਲੈ ਲੀਆਂ, ਚੜਾਂਗੇ। ਕਾਹਤ ਕੀ ਹੁੰਦੀ ਅੱਗੇ ਇਹ?
ਰੋਪ ਵੇ।
ਰੋਪ ਵੇ।
ਕ੍ਰੇਜ਼ੀ ਕੀਆ ਰੇ।
ਹਾਂ, ਤਾਂ ਦਿਖਾਉਣਾ ਤੁਹਾਨੂੰ ਪਹਾੜ। ਆਹ ਦੇਖ ਲੈ, ਕੱਟੇ ਕੋਲੇ ਆਹੀ ਕੰਮ ਹੈ। ਯੋ ਮੈਂਜੇਗੀ। ਪਹਿਲਾਂ ਜ਼ਿਆਦਾ ਭੀੜ ਸੀ। ਇੱਧਰ ਸਲਮਾਨ ਤੇ ਲੰਬੂ ਪਹੁੰਚੇ ਹੋਏ ਨੇ। ਆਪਣਾ ਲੰਬੂ ਖੜਾ ਗਾ, ਬਾਦਸ਼ਾਹ ਨਾਮ ਹੈ ਸ਼ਹਿਨਸ਼ਾਹ ਆ ਗਿਆ। ਕਹਿੰਦਾ ਇਹ ਕੀ ਆ? ਉਹਦਾ ਵੱਡਾ ਕੋਈ ਜੁਗਾੜ ਆ, ਜੁਗਾੜ ਵੱਡਾ ਹੈ ਤਾਂ ਮੋਟਰਾਂ ਮੋਟਰਾਂ ਮੇਰੇ ਸਾਲ ਦੀ ਕਹੇ ਜੀ ਆ ਓਏ। ਆਹ ਸਿਆ ਤਿਤਲੀਆਂ ਵਾਲੀ ਚ ਬੈਠਾਂਗੇ ਹੈਂ।
ਆ ਜਾ ਮਨ।
ਕਹਿੰਦੇ ਪੰਗੂ अलग बिठाना हमको, चार जानों को, चार बंदे इसमें जाएंगे, छह लोग आते हैं, कोई बात नहीं, दो और बांट दीजिए।
ਸੇ ਲਗਾ ਤੇ ਇੱਥੇ ਆ ਜਾ ਬਈ।
ਇੱਥੇ ਬੈਠੂ।
ਕਿਵੇਂ ਹੋ?
ਕਿਵੇਂ ਹੋ ਪੰਜਾਬੀਓ?
ਬਹੁਤ ਵਧੀਆ ਹੈ। ਇਹ ਕਿੱਧਰ? ਇੱਧਰ ਆ।
ਇਧਰ ਬੈਲੈਂਸ ਬਣ ਜਾਏਗਾ, ਬੈਲੈਂਸ ਆ ਖੁੱਲੇ ਖੁੱਲੇ ਹੋ ਜਾਵੇ ਤਾਂ ਪਰ ਚਾਰ ਹੀ ਆ।
ਮਾੜਾ ਜਿਹਾ ਇੱਧਰ ਨੂੰ ਹੋ ਜਾ ਚੱਕ
ਲਓ ਵੀ ਪੰਜਾਬੀਓ, ਲਾਈ ਕੇ ਰੱਬ ਦਾ ਨਾਮ ਚੱਕ ਦੀ ਕਹਿੰਦੇ ਪਹਾੜਾਂ ਦੇ ਤਾਹਾਂ ਵੱਲ ਨੂੰ।
ਖਿੱਚਤੀ
ਕਿਉਂ ਵੇ ਕਹਿੰਦੇ ਦੀ ਚੱਕਰ ਆਉਣ ਗਿਆ, ਨਜ਼ਾਰਾ ਹੀ ਆ, ਨਜ਼ਾਰਾ ਦੇਖ ਲੈ ਟੀ, ਕਿਆ ਬਾਤ ਆ।
ਚੱਕ ਓਏ,
ਵਿਊ ਚੈੱਕ ਕਰ ਤੂੰ, ਬੱਲੇ ਬੱਲੇ ਬੱਲੇ, ਵਾਹ ਬਈ ਵਾਹ।
ਚੱਕ ਓਏ, ਜੀ ਲੱਗਿਆ ਪਿਆ, ਤੀਆਂ ਲੱਗੀਆਂ ਪਈਆਂ ਨੇ।
ਟਿਕਟ ਜੀ ਲਕੋ ਲਈ ਤੇ ਜੀ ਲੱਗਿਆ ਪਿਆ, ਇੱਕ ਨੰਬਰ ਮਾਹੌਲ ਆ। ਕੱਲ ਕਰ ਆਇਆ, ਥੋੜਾ ਜਿਹਾ ਸੀਸਾ ਸੂਸਾ ਚਾਹੀਦਾ, ਖੋਲ ਖੂਲ ਲੋ ਯਾਰ ਮਾੜਾ ਮੋਟਾ, ਗਰਮੀ ਨਹੀਂ ਆਉਂਦੀ।
ਆਹ ਉਹਦੇ ਖੁੱਲਾ ਤਾਂ ਹੈਗਾ।
ਆ ਥੱਲੇ ਨੂੰ ਕਰ ਲੈ,
ਲੈ ਰੀਲ ਬਣਾਈ ਇੱਧਰੋਂ ਚੰਗਾ।
ਰੀਲ ਬਣਾਉਂਦੇ ਆ, ਰੀਲ ਦੀ ਕਿੱਡੀ ਗੱਲ ਐ।
ਚੱਕ ਖੜ ਜਾ ਜਾਣਾ, ਐਨਕਾਂ ਲਾ ਲਾ ਮੈਂ ਇੱਕ ਮਿੰਟ ਖੜ।
ਆਉਂਦਾ ਬੰਤਾ ਤੇਰੇ ਯਾਰ ਨੇ ਕਿ ਨਹੀਂ ਕੱਢ ਲਿਆ ਫਿਰ? ਕਹਿੰਦੇ ਕੱਢ ਲੈ, ਕਹਿੰਦੇ ਦੋ ਹਜ਼ਾਰ ਦਸ ਮਾਡਲ ਐ, ਕਹਿੰਦੇ ਫੋਨ ਦਸ ਮਾਡਲ ਐ। ਕੈ ਮਾਡਲ ਐ ਓਏ?
ਦਸ ਮਾਰਦਾ।
ਬਸ ਪਹੁੰਚ ਚੁੱਕਿਆ ਹੁਣ ਤਾਂ, ਨਜ਼ਾਰਾ ਆ ਗਿਆ ਯਾਰ। ਲਓ ਜੀ, ਮੰਜ਼ਿਲ ਆ ਚੁੱਕੀ ਐ।
ਇਹਦੇ ਖਿੱਚਦੀ ਨਹੀਂ ਜਮਾ।
ਇਧਰ ਬੰਦਾ ਵੀ ਆ ਗਿਆ, ਕਹਿੰਦੇ ਇਹ ਖੋਲੂਗਾ। ਟਿਕਟਾਂ ਆਈਆਂ ਕਿੱਥੇ ਨੇ ਓਏ? ਪਰ ਇਹ ਤਾਂ ਹੁਣ ਕੀ ਚੈੱਕ ਕਰੂ ਟਿਕਟਾਂ ਦਾ। ਆਹ ਖੜਾ ਤਾਂ ਜਾਂ ਖੜਤਾ ਜਾਣ ਦੇ, ਪਹਿਲੀ ਨਾ ਖੋਲਦੀ।
ਇੱਥੇ ਕੋਈ ਨਹੀਂ ਆਉਂਦਾ ਹਨਾ ਵੈਸੇ।
ਉਰੇ ਤਾਂ ਆਹ ਚੀਜ਼ ਦਾ ਲੁਤਫ ਉਠਾਣੇ ਕੇ ਲਈ ਕੋਈ ਕੋਈ ਆਤਾ। ਖੜ ਜਾ ਖੜ ਜਾ, ਉਹ ਖੋਲੂ ਯਾਰ, ਐਂ ਕਾਹਨੂੰ ਕਰਦੇ ਹੋ? ਚਲੋ।
ਉਹਨੇ ਚਰਚ ਬਣਾਈ ਹੋਣੀ ਹੈ।
ਬੜੀ ਵੱਡੀ ਮੂਰਤੀ ਆ ਯਾਰ। ਚਰਚ ਵੀ ਯਾਰ, ਇਹ ਕਿਹੋ ਜਿਹੇ ਬੰਦੇ ਹੋਣਗੇ ਜਿਨ੍ਹਾਂ ਨੇ ਬਣਾਈ ਆ ਭੰਗੂ ਹਨਾ, ਇੰਨੀ ਉਚਾਈ ਤੇ ਬਾਬੇ ਦੀ ਮੂਰਤੀ ਯਾਰ, ਬਜਰੰਗ ਬਲੀ ਦੀ। ਇਹ ਜਾਖੂ ਮੰਦਰ ਕਹਿੰਦੇ ਨੇ ਬਾਈ ਇਹ ਥਾਂ ਨੂੰ। ਇੱਧਰ ਆ ਗਿਆ ਸ਼ਿਮਲਾ। ਇੱਥੇ ਤਿੰਨ ਰਸਤੇ ਆਉਂਦੇ ਨੇ, ਗੱਡੀ ਤੇ ਵੀ ਆਇਆ ਜਾ ਸਕਦਾ ਇੱਕ, ਜਿਹਦੇ ਅਸੀਂ ਆਏ ਮਸ਼ੀਨਾਂ ਆਈਆਂ ਤੇ ਉਹ ਤੇ ਵੀ ਆਇਆ ਜਾ ਸਕਦਾ, ਤੇ ਇੱਕ ਪੈਦਲ ਤੁਰ ਕੇ, ਤੁਰ ਕੇ ਵਾਲਾ ਆ ਜਾਂਦਾ ਹੈਗਾ ਰਸਤਾ, ਤੁਰ ਕੇ ਵਾਲਾ ਰਸਤਾ ਸਾਰਾ ਠੀਕ ਹੈ। ਤੇ।